ਇਥੇ ਤੇ ਇੱਕ ਨਾ 5-7 ਦਿਨ ਹੋ ਗਏ ਇਹ ਹਫਤਾ ਹੀ ਹੋ ਗਿਆ ਇਹ ਨਾ ਸਿਆਪਾ ਪਿਆ ਫੇਸਬੁੱਕ ਤੇ ਇਹ ਸਾਗਰ ਦੀ ਉਹ ਧੀ ਇੰਡੀ ਕਾ ਚਲਾਉਣਾ ਸਿੱਖ ਗਈ ਉਹ ਬੜਾ ਮੈਂ ਨਾ ਬੱਚਾ ਬੱਚਾ ਸ਼ੇਅਰ ਕਰਨ ਦਿਆ ਪਤਾ ਨਹੀਂ ਉਹ ਕੀ ਸਲਾਉਣਾ ਸਿੱਖ ਗਈ ਆ ਸਾਡੀਆਂ ਧੀਆਂ ਪੈਣਾ ਜਹਾਜ਼ ਚਲਾਉਂਦੀਆਂ ਮੈਂ ਆਸਟ੍ਰੇਲੀਆ ਨੂੰ ਗਿਆ ਸੀਗਾ ਤੇ ਜਿਹੜੇ ਜਹਾਜ਼ ਵਿੱਚ ਅਸੀਂ ਬੈਠੇ ਸੀ ਉਹਦੀ ਪਾਇਲਟ ਪੰਜਾਬੀ ਲੜਕੀ ਸੀ ਉਹ ਸਾਡਾ ਪਹਿਰਾਵਾ ਵੇਖ ਕੇ ਮੁੜ ਕੇ ਸਾਡਾ ਸਿੰਗਾਪੁਰ ਦੇ ਵਿੱਚ ਸਟੇ ਸੀਗਾ ਉਹ ਸਾਨੂੰ ਬਾਅਦ ਦੇ ਵਿੱਚ ਉਹ ਲੜਕੀ ਮਿਲਿਓ ਪੰਜਾਬਣ ਸੀ ਉਹ ਸਾਡੀਆਂ ਲੜਕੀਆਂ ਜਹਾਜ਼ ਚਲਾਉਂਦੀਆਂ ਅਸੀਂ ਨਹੀਂ ਕਦੇ ਕਿਹਾ ਉਹ ਸਾਗਰ ਦੀ ਬੋਟੀ ਹਿੰਦੀ ਕਾ ਮਰ ਚਲਾਉਣਾ ਸਿੱਖ ਗਈ ਐ 2002 ਮਾਡਲ ਉਹ ਲੋਕਾਂ ਨੇ ਲਾਲਾ ਲਾਲਾ ਕਰਤੀ ਬੱਲੇ ਬੱਲੇ ਮੈਂ ਕਿਹਾ ਵੀ ਭਾਈ ਚੰਗੀ ਗੱਲ ਨੂੰ ਕੋਈ ਪ੍ਰਮੋਟ ਨਹੀਂ ਕਰਦਾ ਮੈਂ ਹੱਦ ਹੋ ਗਈ ਭਾਈ ਸ਼ਰਮ ਆਉਂਦੀ ਏ ਇੱਕ ਚਿੱਟੀ ਦਾੜੀ ਵਾਲਾ ਬਜ਼ੁਰਗ ਉਹ ਦੋਵੇਂ ਜੀ ਵੀਡੀਓ ਪਾਉਂਦੇ ਫੇਸਬੁੱਕ ਤੇ ਦੋਵੇਂ ਜੀ ਉਹ ਆਪਣੀ ਨਾਲ ਲਾਗੇ ਬੈਠੀ ਘਰ ਵਾਲੀ ਨੂੰ ਦੱਸਣ ਦਿਆ ਵੀ ਸਾਗਰ ਦੀ ਬੋਟੀ ਤੇ ਹਿੰਦੀ ਕਾ ਚਲਾਉਣਾ ਸਿੱਖ ਗਈ ਤੇ ਤੂੰ ਨਹੀਂ ਕੁਝ ਸਿੱਖੀ ਮੈਂ ਕਿਹਾ ਬਾਬਾ ਚਟਾ ਤੇਰਾ ਦਾੜਾ ਇੱਕ ਵਾਲ ਕਾਲਾ ਵਿੱਚ ਐ ਨਹੀਂ ਇਨੂੰ ਇਹ ਗੱਲ ਕਰਨ ਤੋਂ ਪਹਿਲਾਂ 100 ਵਾਰੀ ਸ਼ਰਮ ਆਉਣੀ ਚਾਹੀਦੀ ਪਰ ਮੈਂ ਬੇਨਤੀ ਕਰਦਾ ਇਹ ਜਿਹੜੀ ਅੰਦੀਕਾ ਚਲਾਉਣੀ ਸਿੱਖੀ ਨਾ ਤੇਰੀਆਂ ਕਰਤੂਤਾਂ ਦਾ ਤੁਹਾਨੂੰ ਪਤਾ ਹੋਵੇਗਾ ਸਾਗਰ ਦਾ ਇਹਨੂੰ ਚਬਾਲ ਪਟ્રોલ ਪੰਪ ਤੇ ਨਾ ਛੇਤਰ ਵੜਿਆ ਸੀਗਾ ਜਿੰਨਾ ਰਹਿ ਰੱਬ ਦਾ ਨਾਮ ਇਹਨੇ ਨਾ ਸਾਗਰ ਨੇ ਗੁਰੂ ਕਲਗੀ ਧਰਮ ਮਹਾਰਾਜ ਦੇ ਮੈਲ ਉਹਨਾਂ ਦੀਆਂ ਧਰਮ ਸੁਪਤਨੀਆਂ ਦੇ ਪਰਥਾਏ ਭੱਤੀ ਛਬਦਾਵਲੀ ਬੋਲੀ ਸੀ ਸਟੇਜ ਤੇ ਤੇ ਫਿਰ ਦੋਵੇਂ ਲੱਤਾਂ ਸਾਗਰ ਦੀਆਂ ਤੋੜੀਆਂ ਸੀਗੀਆਂ ਇਹਦਾ ਉਹ ਹਸ਼ਰ ਕੀਤਾ ਵੀ ਪਤਾ ਨਹੀਂ ਕਿੰਨੇ ਸਾਲ ਇਹ ਮੰਝੇ ਤੇ ਪਿਆਰਿਆ ਸੀ ਤੂੰ ਸਤਿਗੁਰੂ ਮਹਾਰਾਜ ਕਿਰਪਾ ਕਰੇ ਇਹੋ ਜੀਆਂ ਚੀਜ਼ਾਂ ਨੂੰ ਪ੍ਰਮੋਟ ਘਾਟੀ ਕਰਿਆ ਕਰੋ ਰਹਿਮਤ ਕਰੇ ਪ੍ਰਮਾਤਮਾ ਕੋਈ ਚੰਗੀ ਚੀਜ਼ ਵੈਰਨ ਕਰੋ ਕਰਨੀ ਹੈ ਤੇ ਸਤ ਤੁਸੀਂ ਇੱਕ ਅੰਗੂਠਾ ਦਬਦਿਓ ਅਗਲੇ ਦੇ ਅਕਾਊਂਟ ਵਿੱਚ ਹਜ਼ਾਰਾਂ ਰੁਪਈਆ ਤੁਰਿਆ ਜਾਂਦਾ ਹੈ ਸਤਗੁਰੂ ਮਹਾਰਾਜ ਕਿਰਪਾ ਕਰੇ ਚੰਗੀ ਚੀਜ਼ ਨੂੰ ਪ੍ਰਮੋਟ ਕਰੋ ਆਓ ਅੰਮ੍ਰਿਤਸਰ ਦੀ ਧਰਤੀ ਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਲੱਗਾ ਆ ਜਿਹੜੇ ਸਾਡੇ ਬਹੁਤੇ ਪੰਥਕ ਚੈਨਲ ਸੀ ਨਾ ਪੰਥਕ ਚੈਨਲ ਪੀਟੀਸੀ ਵਾਲੇ ਦੂਜੇ ਤੇ ਜੇ ਉਹ ਨਹੀਂ ਉਥੇ ਗਏ ਇਹਨਾਂ ਨੂੰ ਸਾਗਰ ਦੀ ਵੋਟੀ ਲੱਭ ਗਈ ਇਹਨਾਂ ਆਪਣੇ ਚੈਨਲ ਤੇ ਚਲਾਈ ਲੇਕਿਨ ਭਾਈ ਅਮਰਤਪਾਲ ਸਿੰਘ ਦੀ ਮਾਂ ਵਿਚਾਰੀ ਭੋਛ ਹੋਈ ਡਿੱਗੀ ਉਹ ਨਾ ਇਹਨਾਂ ਨੂੰ ਦੇਖੀ ਤੋ ਸਤਿਗੁਰੂ ਮਹਾਰਾਜ ਕਿਰਪਾ ਕਰੇ ਇਹ ਸਾਨੂੰ ਪਤਾ ਲੱਗਦਾ ਵੀ ਅੱਜ ਸਾਡਾ ਦਿਮਾਗ ਕਿੱਥੇ ਇੱਕ ਸੈਟ ਹੋਇਆ ਪਿਆ ਧਤਗੁਰੂ ਰਹਿਮਤ ਕਰੇ ਮਹਾਰਾਜ ਇਹ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ